ਔਰ ਇਹ ਲਿਖ ਕੇ ਲੈਣਾ ਤੇ ਲੈ ਲਓ, ਮਾਝਾ ਅੱਧੇ ਤੋਂ ਵੱਧ ਈਸਾਈ ਹੋ ਗਿਆ। ਜਿੱਧਰ ਅੰਮ੍ਰਿਤਸਰ, ਤਰਨ ਤਾਰਨ, ਉਹ ਪਰੇ ਵਾਲਾ ਬਾਰਡਰ ਦਾ ਇਲਾਕਾ ਸਾਰਾ, ਇੱਕ ਪਿੰਡ 'ਚ ਦੋ ਚਰਚਾਂ, ਇੱਕ ਗੁਰਦੁਆਰਾ। ਤੇ ਸਾਡੇ ਵੀ ਹੁਣ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ, ਵੱਡੀਆਂ ਮੰਡੀਆਂ ਦੇ ਵਿੱਚ ਸਮਾਗਮ ਕਰਨ ਲੱਗੇ ਐ। ਹੁਣ 50,000 ਬੰਦਾ ਇਕੱਠਾ ਕਰ ਲਿਆ, ਇਲਾਕੇ ਤੇ ਪ੍ਰਭਾਵ ਪੈਣਾ ਹੀ। ਗਰਾਊਂਡ ਖਾਲੀ ਐ, ਸਾਡੇ ਬੰਦਾ ਕੋਈ ਕਰਨ ਵਾਲਾ ਹੈ ਨਹੀਂ ਸਾਡੇ ਇੱਧਰ ਵਾਲੇ ਪਾਸੇ। ਮੈਨੂੰ ਲੱਗਦਾ ਜੇ 20 ਬੰਦੇ ਵੀ ਇਕੱਠੇ ਕਰ ਲਓ ਤਾਂ ਨਹੀਂ ਮੰਡੀ ਭਰਦੀ। ਜੇ ਠੱਲ੍ਹ ਪੈਂਦੀ ਸੀ ਨਾ, ਮਾਫ ਕਰਨਾ, ਇਹ ਹੰਕਾਰ ਵਾਲੀ ਗੱਲ ਨਹੀਂ, ਇਹ ਤੁਸੀਂ ਸੰਗਤ ਦਾ ਪਿਆਰ ਸੀ। ਜਿੱਥੇ ਜਿੱਥੇ ਮੰਡੀਆਂ 'ਚ ਦੀਵਾਨ ਲੱਗਦੇ ਸੀ ਨਾ, ਉਹ ਸਭ ਦਾ ਬੂਥਾ ਬੰਦ ਹੋ ਜਾਂਦਾ ਸੀ, ਐਡਾ ਇਕੱਠ। ਅੰਮ੍ਰਿਤਸਰ ਦੀਵਾਨ ਲਾਏ, ਤਰਨ ਤਾਰਨ ਲਾਏ, ਐਡੀ ਦੁਨੀਆ। 20-20, 25-25 ਕਿੱਲੇ ਜਗ੍ਹਾ ਰੱਖਣੀ, 15-15 ਏਕੜ 'ਚ ਪੰਡਾਲ ਵੀ ਲਾਏ। ਆਹ ਡਰੋਨ ਵਿੱਚ ਆ ਉੱਤੇ ਚੱਲਦਾ, ਇਹ ਕੈਮਰਾ ਮਸਾਂ ਨੋਟ ਕਰਦਾ ਹੁੰਦਾ। ਹੁਣ ਸਾਡੇ ਵਾਲੇ ਸਾਨੂੰ ਕਹੋ ਕਰੋ ਤੇ ਕਰਨ ਦੇਣਾ ਨਹੀਂ ਇਹਨਾਂ ਨੇ। ਪਰ ਜੋ ਹਾਲਾਤ ਬਣਨੇ ਨੇ, ਇਹ ਤੁਸੀਂ ਵੇਖਣਾ ਪੰਜਾਬ ਦੇ ਵਿੱਚ ਕੀ ਬਣਨੇ ਨੇ ਆਉਣ ਵਾਲੇ 10 ਸਾਲਾਂ ਵਿੱਚ। ਨੋਟ ਕਰਕੇ ਰੱਖਿਓ, ਕਲਿੱਪ ਮੇਰਾ ਸੇਵ ਕਰਕੇ ਰੱਖਿਓ। ਇਹਨਾਂ ਨੂੰ ਤੁਸੀਂ ਲੜ ਕੇ ਨਹੀਂ ਰੋਕ ਸਕਦੇ, ਡੰਡੇ ਨਾਲ ਨਹੀਂ ਰੋਕ ਸਕਦੇ, ਅਸੀਂ ਈਸਾਈਆਂ ਦਾ ਪ੍ਰੋਗਰਾਮ ਨਹੀਂ ਹੋਣ ਦੇਣਾ। ਨਾ, ਤੁਹਾਨੂੰ ਪ੍ਰਚਾਰ ਦੇ ਬਦਲੇ ਪ੍ਰਚਾਰ ਕਰਨਾ ਪੈਣਾ।